ਦਿੱਲੀ ਦੀ ਅਦਾਲਤ ਅੱਜ ਸੁਣਾ ਸਕਦੀ ਹੈ ਸੱਜਣ ਕੁਮਾਰ ਖਿਲਾਫ ਆਪਣਾ ਫੈਸਲਾ, ਕਿਉਂਕਿ ਸਿੱਖ ਵਿਰੋਧੀ ਦੰਗਿਆਂ ਦੇ ਵਿੱਚ ਸੱਜਣ ਕੁਮਾਰ ਵੱਲੋਂ ਜਿਹੜੀ ਹੈ ਅਹਿਮ ਭੂਮਿਕਾ ਨਿਭਾਈ ਗਈ ਸੀ, ਜਿਸ ਦੇ ਵਿੱਚ ਦੋ ਵਿਅਕਤੀਆਂ ਦੇ ਕਥਿਤ ਕਤਲ ਦਾ ਇਹ ਮਾਮਲਾ ਦੱਸਿਆ ਜਾ ਰਿਹਾ। ਤਾਂ ਸੱਜਣ ਕੁਮਾਰ ਖਿਲਾਫ ਯੋਗ ਅਪਰਾਧਾਂ ਦੇ ਤਹਿਤ ਇਹ ਦੋਸ਼ ਜਿਹੜੇ ਨੇ ਅਦਾਲਤ ਵੱਲੋਂ ਆਇਦ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਦਿੱਲੀ ਦੀ ਇੱਕ ਅਦਾਲਤ ਵੱਲੋਂ ਜੋ ਕਾਂਗਰਸ ਦੇ ਸਾਬਕਾ ਸਾਂਸਦ ਸੱਜਣ ਕੁਮਾਰ, ਜਿਨ੍ਹਾਂ ਦੇ ਖਿਲਾਫ ਅੱਜ ਸੁਣਵਾਈ ਜਿਹੜੀ ਹੈ ਉਹ ਕੀਤੀ ਜਾਣੀ ਹੈ, ਤਾਂ ਅੱਜ ਕੋਈ ਅਦਾਲਤ ਅਹਿਮ ਫੈਸਲਾ ਇਸ ਉੱਤੇ ਦੇ ਸਕਦੀ ਹੈ। ਤਾਂ ਮਾਮਲਾ 1984 ਦੇ ਸਿੱਖ ਵਿਰੋਧੀ ਦੰਗਿਆਂ ਦੇ ਨਾਲ ਜੁੜਿਆ ਹੋਇਆ ਹੈ, ਤਾਂ ਉਸ ਨਾਲ ਸੰਬੰਧ ਰੱਖਦਾ, ਤਾਂ ਜਿਸ ਦੇ ਵਿੱਚ ਸੱਜਣ ਕੁਮਾਰ ਦੇ ਖਿਲਾਫ ਇੱਕ ਕੇਸ ਦਰਜ ਹੁੰਦਾ, ਤਾਂ ਉਸ ਦੀ ਅੱਜ ਸੁਣਵਾਈ ਹੈ ਤੇ ਅੱਜ ਅਦਾਲਤ ਜੋ ਅਹਿਮ ਫੈਸਲਾ ਦੇ ਸਕਦੀ ਹੈ। ਤਾਂ ਇਹ ਮਾਮਲਾ ਜੋ ਸਿੱਖ ਵਿਰੋਧੀ ਦੰਗਿਆਂ ਦੇ ਦੌਰਾਨ ਜੋ ਸਰਸਵਤੀ ਵਿਹਾਰ ਦੇ ਇਲਾਕੇ ਦਾ ਹੈ, ਜਿੱਥੇ ਦੋ ਵਿਅਕਤੀਆਂ ਦੇ ਕਤਲ ਦੇ ਨਾਲ ਇਹ ਸੰਬੰਧਿਤ ਜਿਹੜਾ ਆ ਇਹ ਮਾਮਲਾ ਹੈ, ਜਿਸ ਦੇ ਲਈ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ। 16 ਦਸੰਬਰ 2021 ਨੂੰ ਅਦਾਲਤ ਨੇ ਦੋਸ਼ੀ ਸੱਜਣ ਕੁਮਾਰ ਵਿਰੁੱਧ ਜੋ IPC ਦੀਆਂ ਕਈ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਸੀ, ਜਿਸ ਦੇ ਵਿੱਚ IPC ਦੀ ਧਾਰਾ 147, 148, 149, 302, 308, 323, 395, 397, 427, 436 ਤੇ 444 ਦੇ ਤਹਿਤ ਇਹ ਮਾਮਲੇ ਜਿਹੜੇ ਨੇ ਦਰਜ ਕੀਤੇ ਸਨ। ਇਸ ਦੇ ਤਹਿਤ ਸਜ਼ਾ ਯੋਗ ਅਪਰਾਧਾਂ ਦੇ ਲਈ ਜਿਹੜੇ ਨੇ ਦੋਸ਼ ਆਇਦ ਕੀਤੇ ਸੀ। ਤਾਂ SIT ਨੇ ਇਹ ਦੋਸ਼ ਲਗਾਇਆ ਸੀ ਕਿ ਸੱਜਣ ਕੁਮਾਰ ਉਕਤ ਭੀੜ ਦੀ ਅਗਵਾਈ ਕਰ ਰਿਹਾ ਸੀ ਤੇ ਉਸ ਨੂੰ ਉਕਸਾਉਣ ਤੇ ਭੀੜ ਦੇ ਜੋ ਦੋ ਵਿਅਕਤੀਆਂ ਨੂੰ ਜਿੰਦਾ ਸਾੜ ਦਿੱਤਾ ਗਿਆ ਸੀ, ਤਾਂ ਉਸ ਦਾ ਹੀ ਦੋਸ਼ ਜਿਹੜਾ ਸੱਜਣ ਕੁਮਾਰ ਦੇ ਉੱਤੇ ਲੱਗਦਾ ਹੈ। ਤਾਂ ਇੱਥੇ ਤੱਕ SIT ਨੇ ਕਿਹਾ ਹੈ ਕਿ ਉਹਨਾਂ ਦੇ ਘਰੇਲੂ ਸਮਾਨ ਤੇ ਹੋਰ ਜਾਇਦਾਦ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ ਸੀ। ਤਾਂ ਇਸ ਤੋਂ ਇਲਾਵਾ ਜੋ ਉਸ ਘਰ ਦੇ ਵਿੱਚ ਰਹਿੰਦੇ ਸਨ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ, ਉਹਨਾਂ ਨੂੰ ਵੀ ਗੰਭੀਰ ਸੱਟਾਂ ਜਿਹੜੀਆਂ ਨੇ ਉਹ ਮਾਰੀਆਂ ਗਈਆਂ ਸਨ। ਤਾਂ ਫਿਰ 1 ਨਵੰਬਰ 2023 ਨੂੰ ਅਦਾਲਤ ਨੇ ਇਸ ਮਾਮਲੇ 'ਚ ਜੋ ਦੋਸ਼ੀ ਸੱਜਣ ਕੁਮਾਰ ਦਾ ਬਿਆਨ ਦਰਜ ਕੀਤਾ ਗਿਆ ਸੀ, ਜੋ ਸੱਜਣ ਕੁਮਾਰ ਵੱਲੋਂ ਆਪਣੇ ਬਿਆਨ ਦਰਜ ਕਰਵਾਏ ਗਏ ਸਨ, ਤਾਂ ਸੱਜਣ ਕੁਮਾਰ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਤੋਂ ਇਨਕਾਰ ਕਰ ਦਿੱਤਾ ਸੀ। ਤਾਂ ਉਸ ਨੇ ਆਪਣੇ ਆਪ ਨੂੰ ਬੇਗੁਨਾਹ ਜਿਹੜਾ ਆ ਉਹ ਦੱਸਿਆ ਸੀ, ਤਾਂ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਫਿਰ ਅਦਾਲਤ ਵੱਲੋਂ ਉਸ ਦਾ ਫੈਸਲਾ ਜਿਹੜਾ ਆ ਉਹ ਰਾਖਵਾਂ ਰੱਖਿਆ ਗਿਆ ਸੀ। ਤਾਂ ਤੁਹਾਨੂੰ ਦੱਸ ਦਈਏ ਤਾਂ 1 ਨਵੰਬਰ 1984 ਨੂੰ ਜੋ ਪੀੜਤ ਪਰਿਵਾਰ ਜਸਵੰਤ ਸਿੰਘ ਤੇ ਉਸ ਦੇ ਪੁੱਤਰ ਤਰੁਣਦੀਪ ਸਿੰਘ ਕਥਿਤ ਜੋ ਕਤਲ ਮਾਮਲਾ ਹੈ, ਉਸ ਦੇ ਸਬੰਧ ਦੇ ਵਿੱਚ ਇਹ ਅੰਤਿਮ ਦਲੀਲਾਂ ਸੁਣਨ ਤੋਂ ਬਾਅਦ ਫੈਸਲਾ ਜਿਹੜਾ ਆ ਉਹ ਰਾਖਵਾਂ ਰੱਖਿਆ ਗਿਆ ਸੀ, ਸੁਰੱਖਿਅਤ ਰੱਖ ਲਿਆ ਗਿਆ ਸੀ। ਤਾਂ ਇਸ ਦੀ ਸੁਣਵਾਈ ਜਿਹੜੀ ਹੈ ਫਿਰ ਅਗਲੇ ਸਮੇਂ ਦੇ ਵਿੱਚ ਕੀਤੀ ਜਾਣੀ ਸੀ। ਪਹਿਲਾਂ Punjabi ਬਾਗ ਦੇ ਥਾਣੇ ਵਿੱਚ ਸੱਜਣ ਕੁਮਾਰ ਦੇ ਖਿਲਾਫ ਜਿਹੜੀ ਹੈ FIR ਦਰਜ ਕੀਤੀ ਗਈ ਸੀ। ਤਾਂ ਇਸ ਤੋਂ ਬਾਅਦ ਵਿਸ਼ੇਸ਼ ਜੋ ਜਾਂਚ ਦੀ ਟੀਮ ਸੀ ਤਾਂ ਉਹ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕਰ ਰਹੀ ਸੀ। ਤਾਂ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਤਾਂ ਫਿਰ 16 ਦਸੰਬਰ 2021 ਨੂੰ ਅਦਾਲਤ ਨੇ ਸੱਜਣ ਕੁਮਾਰ ਨੂੰ ਜੋ ਕਤਲ ਅਤੇ ਹੋਰ ਕਈ ਅਪਰਾਧਾਂ ਦੇ ਲਈ ਦੋਸ਼ੀ ਠਹਿਰਾਇਆ ਸੀ, ਤਾਂ ਜਿਸ ਦੀ ਸੁਣਵਾਈ ਜਿਹੜੀ ਹੈ ਉਹ ਕੀਤੀ ਜਾਣੀ ਸੀ। ਤਾਂ ਪੀੜਤ ਪਰਿਵਾਰ ਨੇ ਆਪਣਾ ਵੀ ਪੱਖ ਰੱਖਿਆ ਸੀ, ਆਪਣਾ ਜਿਹੜਾ ਆ ਬਿਆਨ ਦਿੱਤੇ ਸਨ। ਤਾਂ ਪੀੜਤ ਪਰਿਵਾਰ ਨੇ ਆਪਣਾ ਪੱਖ ਰੱਖਦੇ ਹੋਇਆਂ ਦੱਸਿਆ ਸੀ ਕਿ ਦੋਸ਼ੀ ਯਾਨੀ ਸੱਜਣ ਕੁਮਾਰ ਭੀੜ ਦੀ ਅਗਵਾਈ ਕਰ ਰਿਹਾ ਸੀ, ਤਾਂ ਉਹਨਾਂ ਨੂੰ ਉਕਸਾਉਣ ਦਾ ਕੰਮ ਕਰ ਰਿਹਾ ਸੀ। ਤਾਂ ਲੋਕਾਂ ਨੇ ਦੋਵਾਂ ਵਿਅਕਤੀਆਂ ਨੂੰ ਉੱਥੇ ਜਿੰਦਾ ਸਾੜ ਦਿੱਤਾ ਸੀ। ਤਾਂ ਉਹਨਾਂ ਦੇ ਘਰੇਲੂ ਸਮਾਨ ਤੇ ਹੋਰ ਜਾਇਦਾਦਾਂ ਨੂੰ ਲੁੱਟਿਆ, ਨਸ਼ਟ ਕੀਤਾ ਤੇ ਜਿਹੜਾ ਉਸ ਨੂੰ ਪੂਰੀ ਤਰ੍ਹਾਂ ਜਿਹੜਾ ਆ ਉਹ ਅੱਗ ਲਗਾ ਦਿੱਤੀ ਸੀ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਜਿਹੜੀ ਆ ਅੱਜ ਸੁਣਵਾਈ ਸੱਜਣ ਕੁਮਾਰ ਖਿਲਾਫ ਜਿਹੜੀ ਆ ਕੀਤੀ ਜਾਣੀ ਹੈ। ਦਿੱਲੀ ਦੀ ਇੱਕ ਵਿਸ਼ੇਸ਼ ਅਦਾਲਤ ਵੱਲੋਂ ਉਸ ਨੂੰ ਜਿਹੜੀ ਆ ਕੀ ਸਜ਼ਾ ਹੋਏਗੀ ਜਾਂ ਇਸ ਉੱਤੇ ਕੀ ਫੈਸਲਾ ਹੋਏਗਾ, ਤੇ ਇਸ ਦੇ ਉੱਤੇ ਜਿਹੜੀ ਆ ਇਹ ਅਹਿਮ ਫੈਸਲਾ ਕੀਤਾ ਜਾਣਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਜੋ ਸੱਜਣ ਕੁਮਾਰ 1984 ਦੇ ਦੰਗਿਆਂ ਤੇ ਹੋਰ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈ, ਤਾਂ ਉਸ ਸਮੇਂ ਤਿਹਾੜ ਜੇਲ੍ਹ ਦੀ ਜੋ ਜੇਲ੍ਹ ਵਿੱਚ ਸੱਜਣ ਕੁਮਾਰ ਬੰਦ ਹੈ, ਤਾਂ ਉਹ ਵੀਡੀਓ ਕਾਨਫਰੰਸ ਰਾਹੀਂ ਅਦਾਲਤ ਵਿੱਚ ਪੇਸ਼ ਹੋਏਗਾ ਤੇ ਅਦਾਲਤ ਨੇ ਸੱਜਣ ਕੁਮਾਰ ਦੇ ਖਿਲਾਫ ਪਹਿਲਾ ਮਾਮਲਾ ਪਾਏ ਜਾਣ ਤੋਂ ਬਾਅਦ ਉਸ ਦੇ ਖਿਲਾਫ ਦੋਸ਼ ਜਿਹੜੇ ਨੇ ਉਹ ਆਇਦ ਕੀਤੇ ਨੇ। ਤਾਂ ਹੁਣ ਅੱਜ ਵੱਡਾ ਫੈਸਲਾ, ਅਹਿਮ ਫੈਸਲਾ ਦਿੱਲੀ ਦੀ ਅਦਾਲਤ ਵੱਲੋਂ ਲਿਆ ਜਾਣਾ ਹੈ। ਤਾਂ ਇਸ ਦੇ ਉੱਤੇ ਕੀ ਜੋ ਫੈਸਲਾ ਅਦਾਲਤ ਦਾ ਆਏਗਾ ਉਹ ਹਜੇ ਆਉਣਾ ਬਾਕੀ ਹੈ।